ਹੈਲੋ ਫਰੈਂਡਸ, ਮੈਂ ਗੁਲਜ਼ਾਰ ਸ਼ਾਹ। ਇੱਕ ਲੰਬੇ ਸਮੇਂ ਤੋਂ ਡਿਸੇਬਿਲਿਟੀ ਸੈਕਟਰ ਵਿੱਚ ਕੰਮ ਕਰਦੇ ਹੋਏ ਮੈਂ ਕਈ ਵਾਰੀ ਮਹਿਸੂਸ ਕੀਤਾ ਕਿ ਜਦੋਂ ਦਿਵਿਆਂਗ ਬੱਚੇ ਜਦੋਂ ਬਹੁਤ ਛੋਟੇ ਹੁੰਦੇ ਹਨ ਤਾਂ ਉਹਨਾਂ ਦੇ ਮਾਪਿਆਂ ਨੂੰ ਕਈ ਵਾਰ ਇਹ ਸਮਝਣ ਵਿੱਚ ਬਹੁਤ ਦਿੱਕਤ ਆਉਂਦੀ ਹੈ ਕਿ ਉਹਨਾਂ ਦੇ ਬੱਚੇ ਨੋਰਮਲ ਹਨ ਜਾਂ ਡਿਫਰੈਂਟਲੀ ਏਬਲਡ ਅਬਨੋਰਮਲ ਹਨ। ਜੇ ਉਹ ਡਿਫਰੈਂਟਲੀ ਏਬਲਡ ਹਨ ਤਾਂ ਕਿਸ ਕੈਟਾਗਰੀ ਵਿੱਚ ਆਉਂਦੇ ਹਨ? ਇਸ ਤੋਂ ਇਲਾਵਾ ਸਾਡੇ ਬਹੁਤ ਸਾਰੇ ਅਧਿਆਪਕ ਸਾਥੀ ਜੋ ਜ਼ਿਆਦਾਤਰ ਇਹਨਾਂ ਬੱਚਿਆਂ ਨਾਲ ਨਹੀਂ ਵਿਚਰ ਵਿਚਰਦੇ, ਉਹਨਾਂ ਨੂੰ ਇਹਨਾਂ ਬੱਚਿਆਂ ਦੀ ਪਹਿਚਾਣ ਕਰਨ ਅਤੇ ਉਸ ਦੇ ਅਨੁਸਾਰ ਇਹਨਾਂ ਦਾ ਰਿਕਾਰਡ ਮੇਨਟੇਨ ਕਰਨ ਵਿੱਚ ਬਹੁਤ ਵਾਰ ਸਮੱਸਿਆ ਆਉਂਦੀਆਂ ਹਨ ਅਤੇ ਇਹ ਸਮੱਸਿਆਵਾਂ, ਇਹ ਚੁਣੌਤੀਆਂ ਹੋਰ ਵੀ ਵੱਧ ਗਈਆਂ ਹਨ ਜਦੋਂ ਤੋਂ ਭਾਰਤ ਵਿੱਚ ਪੀ ਡਬਲਯੂ ਡੀ ਐਕਟ ਦੋ ਹਜ਼ਾਰ ਸੋਲਾਂ ਲਾਗੂ ਕੀਤਾ ਗਿਆ ਹੈ, ਕਿਉਂਕਿ ਉਸ ਕਾਨੂੰਨ ਦੇ ਤਹਿਤ ਇਹ ਡਿਸੇਬਿਲਿਟੀਆਂ ਵਧਾ ਕੇ ਇੱਕੀ ਕਰ ਦਿੱਤੀਆਂ ਗਈਆਂ ਹਨ। ਅਤੇ ਹੁਣ ਜਦੋਂ ਇਹ ਡਿਸੇਬਿਲਿਟੀ ਇੱਕੀ ਹੋ ਗਈਆਂ ਹਨ ਤਾਂ ਸਾਨੂੰ ਕਈ ਵਾਰ ਇਹਨਾਂ ਦੀ ਪਹਿਚਾਣ ਜਾਂ ਇਹਨਾਂ ਦੇ ਲੱਛਣਾਂ ਵਿੱਚ ਕਈ ਤਰ੍ਹਾਂ ਦੀ ਕਨਫਿਊਜ਼ਨ ਹੋ ਜਾਂਦੀ ਹੈ। ਮੇਰੀ ਅੱਜ ਦੀ ਗੱਲਬਾਤ ਦਾ ਵਿਸ਼ਾ ਇਹਨਾਂ ਇੱਕੀ ਪ੍ਰਕਾਰ ਦੀਆਂ ਡਿਸੇਬਿਲਿਟੀਜ਼ ਅਤੇ ਉਹਨਾਂ ਦੇ ਲੱਛਣਾਂ ਬਾਰੇ ਗੱਲਬਾਤ ਕਰਨਾ ਹੈ। ਜੇਕਰ ਆਪਾਂ ਅਲਫਾਬੈਟੀਕਲੀ ਗੱਲ ਕਰੀਏ ਤਾਂ ਸਾਡੇ ਕੋਲ ਸਭ ਤੋਂ ਪਹਿਲੀ ਜੋ ਡਿਸੇਬਿਲਿਟੀ ਆਉਂਦੀ ਹੈ ਉਹ ਹੈ ਐਸਿਡ ਅਟੈਕ, ਤੇਜ਼ਾਬੀ ਹਮਲਾ। ਜਿਵੇਂ ਕਿ ਆਪਾਂ ਜਾਣਦੇ ਹਾਂ ਕਿ ਐਸਿਡ ਅਟੈਕ ਇੱਕ ਬਿਮਾਰ ਮਾਨਸਿਕਤਾ ਦਾ ਪ੍ਰਤੀਕ ਹੈ, ਜਿਸ ਵਿੱਚ ਇੱਕ ਕਿਸੇ ਵੱਲੋਂ ਮਾੜੀ ਮਨਸਾ ਨਾਲ ਦੂਸਰੇ ਉੱਪਰ ਤੇਜ਼ਾਬੀ ਹਮਲਾ ਕੀਤਾ ਜਾਂਦਾ ਹੈ ਔਰ ਤੇਜ਼ਾਬੀ ਹਮਲੇ ਦੇ ਵਿੱਚ ਐਸਿਡ ਵਿਕਟਮ ਦੇ ਸਰੀਰ ਦੇ ਅੰਗ ਤੇਜ਼ਾਬੀ ਹਮਲੇ ਕਾਰਨ ਬਹੁਤ ਪ੍ਰਭਾਵਿਤ ਹੁੰਦੇ ਹਨ। ਉਹਨਾਂ ਦੇ ਵਿੱਚ ਕਈ ਤਰ੍ਹਾਂ ਦੇ ਪਰਿਵਰਤਨ ਦੇਖਣ ਨੂੰ ਮਿਲਦੇ ਹਨ, ਜਿਵੇਂ ਕਿ ਉਹਨਾਂ ਦੀਆਂ ਮਾਸਪੇਸ਼ੀਆਂ ਵਿੱਚ ਜਕੜਨ ਆ ਜਾਂਦੀ ਹੈ, ਉਹਨਾਂ ਦੀ ਟੱਚ ਸੈਂਸ ਅਤੇ ਸੁੰਘਣ ਸ਼ਕਤੀ ਜਿਹੜੀ ਬਹੁਤ ਪ੍ਰਭਾਵਿਤ ਹੁੰਦੀ ਹੈ ਜਾਂ ਲਗਭਗ ਖਤਮ ਹੋ ਜਾਂਦੀ ਹੈ। ਸਾਰੇ ਸਰੀਰ ਵਿੱਚ ਖਿੱਚ ਖਿਚਾਅ ਮਹਿਸੂਸ ਕੀਤਾ ਜਾਂਦਾ ਹੈ ਅਤੇ ਸਰੀਰ ਦਾ ਜਾਂ ਚਮੜੀ ਦਾ ਰੰਗ ਬਦਲ ਕੇ ਗੂੜ੍ਹਾ ਲਾਲ ਹੋ ਜਾਂਦਾ ਹੈ ਅਤੇ ਉਹਨਾਂ ਦੇ ਸਰੀਰ ਵਿੱਚ ਖੂਨ ਦੀ ਕਮੀ ਵੀ ਆ ਜਾਂਦੀ ਹੈ। ਸਾਡੀ ਦੂਸਰੀ ਜੋ ਡਿਸੇਬਿਲਿਟੀ ਹੈ ਉਹ ਹੈ ਔਟਿਜ਼ਮ, ਔਟਿਜ਼ਮ ਸਪੈਕਟਰਮ ਡਿਸਆਰਡਰ। ਇਸ ਕੈਟਾਗਰੀ ਦੇ ਬੱਚਿਆਂ ਵਿੱਚ ਦੁਹਰਾਉਣ ਵਾਲਾ ਵਿਵਹਾਰ ਹੁੰਦਾ ਹੈ। ਉਹ ਇੱਕੋ ਹੀ ਗੱਲ ਜਾਂ ਇੱਕੋ ਹੀ ਵਾਕ ਨੂੰ ਵਾਰੀ-ਵਾਰੀ ਰਿਪੀਟ ਕਰਦੇ ਰਹਿੰਦੇ ਹਨ, ਜਿਵੇਂ ਹੱਥਾਂ ਨੂੰ ਹਿਲਾਉਣਾ, ਹੱਥਾਂ ਦੀਆਂ ਉਂਗਲਾਂ ਨੂੰ ਹਿਲਾਉਣਾ, ਪੈਰਾਂ ਨੂੰ ਹਿਲਾਉਣਾ, ਜੰਪ ਕਰਨਾ ਜਾਂ ਫਿਰ ਘੁੰਮਦੇ ਰਹਿਣਾ। ਮਤਲਬ ਇੱਕੋ ਗੱਲ ਨੂੰ ਵਾਰ-ਵਾਰ ਉਹ ਕਰਦੇ ਰਹਿੰਦੇ ਹਨ ਔਰ ਇਹਨਾਂ ਬੱਚਿਆਂ ਦੀ ਇੱਕ ਖਾਸ ਪ੍ਰਕਾਰ ਦੀ ਰੂਟੀਨ ਹੁੰਦੀ ਹੈ। ਜੇਕਰ ਉਸ ਰੂਟੀਨ ਵਿੱਚ ਕੁਛ ਬਦਲਾਅ ਕੀਤਾ ਜਾਵੇ ਜਾਂ ਉਸ ਨਾਲ ਕੋਈ ਛੇੜਖਾਨੀ ਕਰਨ ਦੀ ਕੋਸ਼ਿਸ਼ ਕੀਤੀ ਜਾਵੇ ਤਾਂ ਇਹ ਬੱਚੇ ਬਹੁਤ ਜ਼ਿਆਦਾ ਪ੍ਰੋਬਲਮ ਕ੍ਰੀਏਟ ਕਰਦੇ ਹਨ, ਬਹੁਤ ਜ਼ਿਆਦਾ ਸਮੱਸਿਆ ਪੈਦਾ ਕਰਦੇ ਹਨ। ਇਹਨਾਂ ਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ ਹੈ ਔਰ ਗੁੱਸਾ ਆਉਣ 'ਤੇ ਇਹ ਆਪਣੇ ਆਪ ਨੂੰ ਜਾਂ ਦੂਸਰਿਆਂ ਨੂੰ ਨੁਕਸਾਨ ਪਹੁੰਚਾ ਸਕਦੇ ਹਨ। ਇਹ ਆਪਣੇ ਆਪ ਨੂੰ ਮਾਰ ਸਕਦੇ ਹਨ ਜਾਂ ਫਿਰ ਦੂਸਰਿਆਂ ਨੂੰ ਮਾਰਨ ਦੀ ਕੋਸ਼ਿਸ਼ ਕਰਦੇ ਹਨ। ਇਹਨਾਂ ਦੇ ਵਿੱਚ ਤਾਲਮੇਲ ਦੀ ਬਹੁਤ ਘਾਟ ਹੁੰਦੀ ਹੈ। ਦੂਸਰੇ ਲੋਕਾਂ ਨਾਲ, ਦੂਸਰੇ ਬੱਚਿਆਂ ਨਾਲ ਇਹਨਾਂ ਦਾ ਮੇਲ ਜੋਲ ਤਾਲਮੇਲ ਹੈ ਜਿਹੜਾ ਉਹ ਆਮ ਨਾਲੋਂ ਘੱਟ ਹੁੰਦਾ ਹੈ। ਇਹ ਬੱਚੇ ਆਮ ਤੌਰ 'ਤੇ ਗੁੰਮਸੁੰਮ ਰਹਿੰਦੇ ਹਨ ਅਤੇ ਇਹਨਾਂ ਦਾ ਧਿਆਨ ਕਿਸੇ ਕੰਮ ਦੇ ਉੱਤੇ ਲਗਾਤਾਰ ਨਹੀਂ ਰਹਿੰਦਾ ਅਤੇ ਇਹਨਾਂ ਨੂੰ ਕਿਸੇ ਕੰਮ ਵਿੱਚ ਧਿਆਨ ਲਗਾਉਣ ਵਿੱਚ ਬੜੀ ਕਠਿਨਾਈ ਆਉਂਦੀ ਹੈ। ਇਹ ਬੱਚੇ ਰੌਸ਼ਨੀ ਜਾਂ ਅਵਾ ਆਵਾਜ਼ਾਂ ਪ੍ਰਤੀ ਬੜੇ ਸੰਵੇਦਨਸ਼ੀਲ ਹੁੰਦੇ ਹਨ। ਸਾਡੀ ਤੀਸਰੀ ਕੈਟਾਗਰੀ ਜੋ ਆਉਂਦੀ ਹੈ ਉਹ ਹੈ blind, ਅੰਨ੍ਹਾਪਨ। ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਨੇਤਰਹੀਣ ਬੱਚੇ ਦੇਖਣ ਦੀ ਸਮੱਸਿਆ ਨਾਲ ਗ੍ਰਸਤ ਹੁੰਦੇ ਹਨ। ਇਹਨਾਂ ਦੇ ਵਿੱਚ ਆਮ ਤੌਰ 'ਤੇ ਕੁਝ ਲੱਛਣ ਪਾਏ ਜਾਂਦੇ ਹਨ, ਜਿਵੇਂ ਇਹ ਲਗਾਤਾਰ ਅੱਖਾਂ ਨੂੰ ਰਗੜਦੇ ਰਹਿੰਦੇ ਹਨ। ਇਹ ਰੌਸ਼ਨੀ ਪ੍ਰਤੀ ਬੜੇ ਸੰਵੇਦਨਸ਼ੀਲ ਹੁੰਦੇ ਹਨ। ਇਹਨਾਂ ਦੀ ਅੱਖ ਦੀ ਪੁਤਲੀ ਦਾ ਰੰਗ ਚਿੱਟਾ ਹੁੰਦਾ ਹੈ। ਗੱਲਾਂ ਕਰਦੇ ਸਮੇਂ ਇਹ ਲੋ ਬੱਚੇ ਆਪਣਾ ਸਿਰ ਇੱਧਰ ਉੱਧਰ ਘੁਮਾਉਂਦੇ ਰਹਿੰਦੇ ਹਨ। ਆਵਾਜ਼ ਦੇ ਉੱਤੇ ਫੋਕਸ ਕਰਨ ਵਿੱਚ ਵੀ ਇਹਨਾਂ ਨੂੰ ਦਿੱਕਤ ਆਉਂਦੀ ਹੈ। ਚੱਲਦੇ ਫਿਰਦੇ ਸਮੇਂ ਇਹਨਾਂ ਦੇ ਪੈਰ ਲੜਖੜਾਉਂਦੇ ਨੇ ਅਤੇ ਆਮ ਤੌਰ 'ਤੇ ਚੱਲਦੇ ਫਿਰਦੇ ਇਹ ਕਿਸੇ ਨਾ ਕਿਸੇ ਚੀਜ਼ ਨਾਲ ਟਕਰਾ ਜਾਂਦੇ ਹਨ। ਸਾਡੀ ਅਗਲੀ ਕੈਟਾਗਰੀ ਜੋ ਹੈ ਉਹ ਹੈ ਸੈਰੇਬਰਲ ਪਾਲਸੀ। ਇਸ ਕੈਟਾਗਰੀ ਤੋਂ ਗ੍ਰਸਤ ਬੱਚਿਆਂ ਦੀਆਂ ਮਾਸਪੇਸ਼ੀਆਂ ਵਿੱਚ ਬਹੁਤ ਜ਼ਿਆਦਾ ਖਿਚਾਅ ਹੁੰਦਾ ਹੈ। ਇਹਨਾਂ ਦਾ ਆਪਣੇ ਸਰੀਰ ਦੀਆਂ ਕਿਰਿਆਵਾਂ ਉੱਤੇ ਬਹੁਤ ਜ਼ਿਆਦਾ ਕੰਟਰੋਲ ਨਹੀਂ ਹੁੰਦਾ। ਇਹਨਾਂ ਦੇ ਹੱਥਾਂ ਅਤੇ ਅੱਖਾਂ ਦਾ ਆਪਸ ਵਿੱਚ ਤਾਲਮੇਲ ਨਹੀਂ ਹੁੰਦਾ ਅਤੇ ਇਹਨਾਂ ਨੂੰ ਬੈਲੈਂਸ ਬਣਾ ਕੇ ਰੱਖਣ ਵਿੱਚ ਬਹੁਤ ਸਾਰੀਆਂ ਚੁਣੌ ਬਹੁਤ ਸਾਰੀ ਸਮੱਸਿਆ ਆਉਂਦੀ ਹੈ। ਮਾਸਪੇਸ਼ੀਆਂ ਕਮਜ਼ੋਰ ਹੁੰਦੀਆਂ ਹਨ ਅਤੇ ਇਹ ਬੱਚੇ ਆਮ ਤੌਰ 'ਤੇ ਆਪਣੇ ਸਰੀਰ ਦੇ ਇੱਕ ਪਾਰਟ ਦਾ, ਇੱਕ ਭਾਗ ਦਾ ਜ਼ਿਆਦਾ ਵਰਤੋਂ ਕਰਦੇ ਹਨ। ਬੱਚੇ ਦੀ ਜਿਹੜੀ ਵਿਕਾਸ ਕਿਰਿਆਵਾਂ ਨੇ ਉਹ ਬਹੁਤ ਹੌਲੀ ਹੁੰਦੀਆਂ ਹਨ, ਜਿਵੇਂ ਕਿ ਇਹ ਬੱਚੇ ਚੱਲਣ ਫਿਰਨ ਅਤੇ ਬੋਲਣ ਦੀਆਂ ਕਿਰਿਆਵਾਂ ਨੂੰ ਬਹੁਤ ਹੌਲੀ ਹੌਲੀ ਸਿੱਖਦੇ ਹਨ। ਸਾਡੀ ਅਗਲੀ ਕੈਟਾਗਰੀ ਹੈ ਕਰੋਨਿਕ ਨਿਊਰੋਲੋਜੀਕਲ ਕੰਡੀਸ਼ਨਸ। ਇਸ ਕੈਟਾਗਰੀ ਦੇ ਬੱਚਿਆਂ ਵਿੱਚ ਜੋ ਸਮੱਸਿਆਵਾਂ ਪਾਈਆਂ ਜਾਂਦੀਆਂ ਹਨ, ਉਸ ਅਨੁਸਾਰ ਇਹਨਾਂ ਵਿੱਚ ਅਧਰੰਗ ਹੋਣਾ, ਮਾਸਪੇਸ਼ੀਆਂ ਦਾ ਕਮਜ਼ੋਰ ਹੋਣਾ, ਇਹਨਾਂ ਨੂੰ ਦੌਰੇ ਪੈਣੇ, ਮਾਸਪੇਸ਼ੀਆਂ ਜਾਂ ਜੋੜਾਂ ਵਿੱਚ ਲਗਾਤਾਰ ਦਰਦ ਹੁੰਦੇ ਰਹਿਣਾ, ਪੜ੍ਹਨ ਅਤੇ ਲਿਖਣ ਵਿੱਚ ਮੁਸ਼ਕਲ ਆਉਣਾ, ਇਹਨਾਂ ਵਿੱਚ ਸੈਂਸਟੇਸ਼ਨ ਥੋੜ੍ਹੀ ਤੌਰ 'ਤੇ ਜਾਂ ਪੂਰੇ ਤੌਰ 'ਤੇ ਖਤਮ ਹੋ ਜਾਂਦੀ ਹੈ ਅਤੇ ਇਹਨਾਂ ਦਾ ਸਰੀਰ ਹਮੇਸ਼ਾ ਸੁਸਤ ਬਣਿਆ ਰਹਿੰਦਾ ਹੈ। ਇਸ ਤੋਂ ਅਗਲੀ ਕੈਟਾਗਰੀ ਵਿੱਚ ਸਾਡੇ ਕੋਲ ਹੈ ਡਵਾਰਫਿਜ਼ਮ, ਬੌਣਾਪਨ।
ਇਸ ਕੈਟਾਗਰੀ ਦੇ ਵਿੱਚ ਬੱਚਿਆਂ ਦੇ ਸਰੀਰ ਦਾ ਵਿਕਾਸ ਕਰਨ ਵਾਲੇ ਹਾਰਮੋਨਸ ਦੀ ਕਮੀ ਹੁੰਦੀ ਹੈ ਅਤੇ ਆਮ ਤੌਰ 'ਤੇ ਅਠਾਰਾਂ ਸਾਲ ਦੀ ਉਮਰ ਹੋਣ ਦੇ ਬਾਵਜੂਦ ਵੀ ਇਹਨਾਂ ਦਾ ਜਿਹੜਾ ਸਰੀਰ ਹੈ ਉਹ ਚਾਰ ਫੁੱਟ ਤੋਂ ਜ਼ਿਆਦਾ ਨਹੀਂ ਵੱਧਦਾ। ਇਹਨਾਂ ਦਾ ਸਿਰ ਆਮ ਨਾਲੋਂ ਵੱਡਾ ਹੁੰਦਾ ਹੈ ਅਤੇ ਬਾਕੀ ਸਰੀਰ ਦੇ ਸਾਰੇ ਅੰਗ ਨੇ ਜਿਹੜੇ ਉਹ ਛੋਟੇ ਹੁੰਦੇ ਹਨ। ਇਸ ਤੋਂ ਅਗਲੀ ਕੈਟਾਗਰੀ ਆਉਂਦੀ ਹੈ ਹੀਮੋਫੀਲੀਆ। ਇਸ ਕੈਟਾਗਰੀ ਦੇ ਬੱਚਿਆਂ ਦੇ ਜੋੜਾਂ ਵਿੱਚ ਅਕਸਰ ਦਰਦ ਹੁੰਦਾ ਹੈ। ਉਹਨਾਂ ਦੇ ਵਾਸ਼ਰੂਮ ਜਾਂ ਟੋਇਲਟ ਰਾਹੀਂ ਖੂਨ ਨਿਕਲਦਾ ਰਹਿੰਦਾ ਹੈ। ਉਹਨਾਂ ਦੇ ਨੱਕ ਵਿੱਚੋਂ ਵੀ ਖੂਨ ਵਗਦਾ ਰਹਿੰਦਾ ਹੈ। ਇਹਨਾਂ ਦੇ ਸਰੀਰ ਦੇ ਜੋੜ ਸੁੱਜੇ ਹੁੰਦੇ ਹਨ। ਜੇਕਰ ਇਹਨਾਂ ਦੇ ਸਰੀਰ ਉੱਤੇ ਕਿਸੇ ਪ੍ਰਕਾਰ ਦੀ ਕੋਈ ਚੋਟ ਲੱਗ ਜਾਵੇ ਤਾਂ ਖੂਨ ਬਹੁਤ ਜ਼ਿਆਦਾ ਮਾਤਰਾ ਵਿੱਚੋਂ ਨਿਕਲਦਾ ਹੈ, ਜਿਸ ਕਾਰਨ ਇਹਨਾਂ ਦੇ ਸਰੀਰ ਵਿੱਚ ਖੂਨ ਦੀ ਕਮੀ ਬਣੀ ਰਹਿੰਦੀ ਹੈ। ਸਾਡੀ ਅਗਲੀ ਕੈਟਾਗਰੀ ਹੈ hearing impaired. ਇਸ ਕੈਟਾਗਰੀ ਦੇ ਵਿੱਚ ਜੋ ਲੱਛਣ ਪਾਏ ਜਾਂਦੇ ਹਨ ਉਹ ਹਨ ਉੱਚਾ ਸੁਣਨਾ, ਘੱਟ ਸੁਣਨਾ ਜਾਂ ਬਿਲਕੁਲ ਵੀ ਨਾ ਸੁਣਨਾ। ਇਸ ਕੈਟਾਗਰੀ ਤੋਂ ਗ੍ਰਸਤ ਬੱਚਾ ਆਮ ਤੌਰ 'ਤੇ ਆਵਾਜ਼ ਦੀ ਦਿਸ਼ਾ ਨੂੰ ਸਮਝ ਨਹੀਂ ਪਾਉਂਦਾ ਅਤੇ ਕਈ ਵਾਰ ਉਹ ਤੇਜ਼ ਆਵਾਜ਼ ਕਰਨ 'ਤੇ ਵੀ ਕੋਈ ਪ੍ਰਤੀਕਿਰਿਆ ਨਹੀਂ ਦਿੰਦਾ। ਇਹਨਾਂ ਬੱਚਿਆਂ ਦਾ ਆਪਣੀ ਗੱਲ ਸਮਝਾਉਣ ਦਾ ਇੱਕ ਆਪਣਾ ਅਲੱਗ ਹੀ ਤਰੀਕਾ ਹੁੰਦਾ ਹੈ, ਜਾਂ ਇਹ ਕਹਿ ਸਕਦੇ ਹਾਂ ਕਿ ਇਹਨਾਂ ਨੇ ਆਪਣੀ ਇੱਕ ਅਲੱਗ ਤਰ੍ਹਾਂ ਦੀ ਬੋਲੀ ਤਿਆਰ ਕੀਤੀ ਹੁੰਦੀ ਹੈ, ਜਿਸ ਦੇ ਨਾਲ ਇਹ ਆਪਣੀ ਗੱਲ ਦੂਜਿਆਂ ਤੱਕ ਪਹੁੰਚਾਉਂਦੇ ਹਨ ਅਤੇ ਇਹ ਬੱਚੇ ਆਮ ਤੌਰ 'ਤੇ ਦੂਸਰੇ ਬੱਚਿਆਂ ਨੂੰ ਨਜ਼ਰ ਅੰਦਾਜ਼ ਕਰਨ ਦੀ ਕੋਸ਼ਿਸ਼ ਕਰਦੇ ਹਨ। ਸਾਡੀ ਅਗਲੀ disabilities ਹੈ ਲਰਨਿੰਗ disabilities, ਸਿੱਖਣ ਸੰਬੰਧੀ ਸਮੱਸਿਆ। ਇਸ ਕੈਟਾਗਰੀ ਦੇ ਬੱਚਿਆਂ ਨੂੰ ਪੜ੍ਹਨ ਲਿਖਣ ਅਤੇ ਸਿੱਖਣ ਵਿੱਚ ਬਹੁਤ ਮੁਸ਼ਕਲ ਆਉਂਦੀ ਹੈ। ਇਹਨਾਂ ਦੀ ਯਾਦ ਸ਼ਕਤੀ ਘੱਟ ਹੋਣ ਕਾਰਨ ਇਹਨਾਂ ਵਿੱਚ ਇਕਾਗਰਤਾ ਦੀ ਕਮੀ ਹੁੰਦੀ ਹੈ। ਇਹਨਾਂ ਬੱਚਿਆਂ ਨੂੰ ਦਿਸ਼ਾ ਨਿਰਦੇਸ਼ਾਂ ਨੂੰ ਮੰਨਣ ਜਾਂ ਕਰਨ ਵਿੱਚ ਦਿੱਕਤ ਆਉਂਦੀ ਹੈ। ਇਹ ਬੱਚੇ ਸਹੀ ਤਰੀਕੇ ਨਾਲ ਟਾਈਮ ਨਹੀਂ ਦੱਸ ਸਕਦੇ ਅਤੇ ਇਹਨਾਂ ਨੂੰ ਸੱਜੇ ਜਾਂ ਖੱਬੇ ਵਿੱਚ ਬੜੀ ਮੁਸ਼ਕਲ ਆਉਂਦੀ ਹੈ। ਸਾਡੀ ਅਗਲੀ disabilities ਹੈ ਲਿਪਰੋਸੀ ਕਿਉਰਡ, ਕੁਸ਼ਟ ਰੋਗ। ਇਸ ਕੈਟਾਗਰੀ ਦੇ ਬੱਚਿਆਂ ਦੇ ਸਰੀਰ ਉੱਤੇ ਫੋੜੇ ਬਣ ਜਾਂਦੇ ਹਨ। ਚਮੜੀ ਦਾ ਅਸਲੀ ਰੰਗ ਖਤਮ ਹੋ ਕੇ ਉਹ ਗੂੜ੍ਹੇ ਲਾਲ ਰੰਗ ਦੀ ਹੋ ਜਾਂਦੀ ਹੈ ਅਤੇ ਚਮੜੀ ਦੀ ਸੋਮ ਸ਼ਕਤੀ ਘੱਟ ਹੋ ਜਾਂਦੀ ਹੈ ਅਤੇ ਬੱਚੇ ਦਾ ਭਾਰ ਘੱਟ ਹੋ ਜਾਂਦਾ ਹੈ। ਸਾਡੀ ਅਗਲੀ ਕੈਟਾਗਰੀ ਹੈ ਲੋਕੋਮੋਟਰ, ਚੱਲਣ ਫਿਰਨ ਦੀ ਸਮੱਸਿਆ। ਇਸ ਕੈਟਾਗਰੀ ਦੇ ਬੱਚਿਆਂ ਨੂੰ ਚੱਲਣ ਫਿਰਨ ਦੀਆਂ ਮੁਸ਼ਕਲਾਂ ਨਾਲ ਜੂਝਣਾ ਪੈਂਦਾ ਹੈ। ਇਹਨਾਂ ਬੱਚਿਆਂ ਦੀਆਂ ਮਾਸਪੇਸ਼ੀਆਂ ਬਹੁਤ ਕਮਜ਼ੋਰ ਹੁੰਦੀਆਂ ਹਨ ਅਤੇ ਜਦੋਂ ਇਹ ਬੱਚਾ ਚੱਲਦਾ ਹੈ ਤਾਂ ਜਲਦੀ ਗਿਰ ਜਾਂਦਾ ਹੈ। ਜੋੜਾਂ ਵਿੱਚ ਟੇਢਾਪਨ ਹੁੰਦਾ ਹੈ। ਰੋਜ਼ਮੱਰਾ ਦੀਆਂ ਕਿਰਿਆਵਾਂ ਕਰਨ ਵਿੱਚ ਇਹਨਾਂ ਬੱਚਿਆਂ ਨੂੰ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਤੋਂ ਅਗਲੀ ਕੈਟਾਗਰੀ ਹੈ ਸਾਡੇ ਕੋਲੇ ਲੋ ਵਿਜ਼ਨ। ਲੋ ਵਿਜ਼ਨ ਦੇ ਕੈਟਾਗਰੀ ਵਾਲੇ ਬੱਚਿਆਂ ਨੂੰ ਜੋ ਮੁਸ਼ਕਲਾਂ ਆਉਂਦੀਆਂ ਹਨ ਉਹਨਾਂ ਵਿੱਚ ਹੈ ਘੱਟ ਦਿਖਣਾ, ਰੰਗਾਂ ਦੀ ਪਹਿਚਾਣ ਵਿੱਚ ਦਿੱਕਤ ਆਉਣਾ, ਬੱਚਾ ਕਿਤਾਬ ਜਾਂ ਕਾਪੀ ਨੂੰ ਬਹੁਤ ਨੇੜੇ ਹੋ ਕੇ ਪੜ੍ਹਦਾ ਹੈ, ਬੱਚੇ ਦੇ ਮੋਟੇ ਸ਼ੀਸ਼ੇ ਵਾਲਾ ਚਸ਼ਮਾ ਲੱਗਿਆ ਹੁੰਦਾ ਹੈ, ਬੱਚੇ ਨੂੰ ਬਲੈਕ ਬੋਰਡ ਪੜ੍ਹਨ ਵਿੱਚ ਦਿੱਕਤ ਆਉਂਦੀ ਹੈ, ਸਿਰ ਦਰਦ ਬਣਿਆ ਰਹਿੰਦਾ ਹੈ, ਚੱਕਰ ਆਉਂਦੇ ਹਨ ਅਤੇ ਬੱਚੇ ਨੂੰ ਅੰਦਾਜ਼ਾ ਲਗਾਉਣ ਵਿੱਚ ਮੁਸ਼ਕਲ ਆਉਂਦੀ ਹੈ। ਉਹਨਾਂ ਦੀ ਜੱਜਮੈਂਟ ਸ਼ਕਤੀ ਥੋੜ੍ਹੀ ਘੱਟ ਹੁੰਦੀ ਹੈ। ਸਾਡੀ ਅਗਲੀ disabilities ਹੈ ਮੈਂਟਲ ਇਲਨੈਸ। ਇਹ disabilities ਕਈ ਵਾਰ ਕਿਸੇ ਸਦਮੇ, ਐਕਸੀਡੈਂਟ ਜਾਂ ਚੋਟ ਕਾਰਨ ਆ ਸਕਦੀ ਹੈ। ਇਸ ਤੋਂ ਗ੍ਰਸਤ ਬੱਚਿਆਂ ਵਿੱਚ ਜੋ ਲੱਛਣ ਪਾਏ ਜਾਂਦੇ ਹਨ ਉਹ ਹੈ ਉਦਾਸ ਰਹਿਣਾ, ਇਕਾਗਰਤਾ ਦੀ ਕਮੀ, ਬਹੁਤ ਜ਼ਿਆਦਾ ਡਰ ਜਾਂ ਚਿੰਤਾ ਕਰਨੀ, ਮੂਡ ਵਿੱਚ ਬਹੁਤ ਜਲਦੀ ਬਦਲਾਅ ਆਉਣਾ, ਦੋਸਤਾਂ ਅਤੇ ਕੰਮਾਂ ਤੋਂ ਪਿੱਛੇ ਹਟਣਾ, ਨੀਂਦ ਨਾ ਆਉਣੀ, ਮੁਸ਼ਕਲ ਹਾਲਾਤਾਂ ਵਿੱਚ ਆਪਣੀਆਂ ਭਾਵਨਾਵਾਂ 'ਤੇ ਕਾਬੂ ਨਾ ਰਹਿਣਾ, ਆਪਣੇ ਆਪ ਨਾਲ ਗੱਲਾਂ ਕਰਦੇ ਰਹਿਣਾ, ਅਸਲੀਅਤ ਤੋਂ ਦੂਰ ਜਾਂ ਭੁਲੇਖੇ ਭਰਮ ਵਿੱਚ ਰਹਿਣਾ ਇਹਨਾਂ ਨੂੰ ਜ਼ਿਆਦਾ ਚੰਗਾ ਲੱਗਦਾ ਹੈ। ਛੋਟੀ ਛੋਟੀ ਗੱਲ 'ਤੇ ਬਹੁਤ ਗੁੱਸਾ ਕਰਦੇ ਹਨ ਅਤੇ ਕਈ ਵਾਰ ਆਤਮ ਹੱਤਿਆ ਦੇ ਖਿਆਲ ਵੀ ਇਹਨਾਂ ਦੇ ਮਨ ਵਿੱਚ ਆਉਂਦੇ ਰਹਿੰਦੇ ਹਨ। ਸਾਡੀ ਅਗਲੀ ਕੈਟਾਗਰੀ ਹੈ ਮੈਂਟਲ ਰਿਟਾਰਡੇਸ਼ਨ, intellectual disability. ਇਸ ਕੈਟਾਗਰੀ ਦੇ ਬੱਚਿਆਂ ਦਾ ਆਈ ਕਿਊ ਪੱਧਰ ਆਮ ਬੱਚਿਆਂ ਨਾਲੋਂ ਘੱਟ ਹੁੰਦਾ ਹੈ ਜਾਂ ਕਾਫੀ ਘੱਟ ਹੁੰਦਾ ਹੈ। ਇਹਨਾਂ ਬੱਚਿਆਂ ਦੇ ਵਿਕਾਸ ਦੀ ਗਤੀ ਵੀ ਘੱਟ ਹੁੰਦੀ ਹੈ। ਇਹਨਾਂ ਦੀ ਸੋਚਣ ਸਮਝਣ ਅਤੇ ਫੈਸਲੇ ਲੈਣ ਦੀ ਸ਼ਕਤੀ ਬਹੁਤ ਘੱਟ ਹੁੰਦੀ ਹੈ ਜਾਂ ਫਿਰ ਨਾ ਮਾਤਰ ਹੁੰਦੀ ਹੈ। ਰੋਜ਼ਾਨਾ ਜ਼ਿੰਦਗੀ ਦੀਆਂ ਕਿਰਿਆਵਾਂ ਕਰਨ ਵਿੱਚ ਇਹਨਾਂ ਨੂੰ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਆਪਣੀਆਂ ਭਾਵਨਾਵਾਂ ਵਿਅਕਤ ਕਰਨ ਅਤੇ ਦੂਸਰਿਆਂ ਦੀਆਂ ਭਾਵਨਾਵਾਂ ਨੂੰ ਸਮਝਣ ਵਿੱਚ ਇਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਹਨਾਂ ਨੂੰ ਚੀਜ਼ਾਂ ਦੇ ਨਾਮ ਯਾਦ ਰੱਖਣ ਵਿੱਚ ਬਹੁਤ ਸਾਰੀ ਮੁਸ਼ਕਲ ਆਉਂਦੀ ਹੈ। ਸਾਡੀ ਅਗਲੀ ਕੈਟਾਗਰੀ ਹੈ ਮਲਟੀਪਲ disabilities, ਇੱਕ ਤੋਂ ਵੱਧ ਦਿਵਿਆਂਗਤਾਵਾਂ। ਇੱਕ ਤੋਂ ਵੱਧ ਦਿਵਿਆਂਗਤਾ ਵਾਲੇ ਬੱਚਿਆਂ ਨੂੰ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਹਨਾਂ ਨੂੰ ਸਰੀਰਕ ਗਤੀਵਿਧੀਆਂ ਜਾਂ ਕਿਰਿਆਵਾਂ ਕਰਨ ਵਿੱਚ ਬਹੁਤ ਜ਼ਿਆਦਾ ਮੁਸ਼ਕਲ ਆਉਂਦੀ ਹੈ। ਇਹਨਾਂ ਦੀ ਸੋਚਣ ਸ਼ਕਤੀ ਬਹੁਤ ਘੱਟ ਹੁੰਦੀ ਹੈ। ਰੋਜ਼ਮੱਰਾ ਦੀ ਜ਼ਿੰਦਗੀ ਦੇ ਕੀਤੇ ਜਾਣ ਵਾਲੇ ਕੰਮ ਕਰਨ ਵਿੱਚ ਇਹਨਾਂ ਨੂੰ ਬਹੁਤ ਸਾਰੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਹਨਾਂ ਦਾ ਵਿਹਾਰ ਸਮੱਸਿਆ ਵਾਲਾ ਹੋ ਸਕਦਾ ਹੈ, ਜਿਵੇਂ ਕਿ ਆਪਣੇ ਆਪ ਨੂੰ ਜਾਂ ਦੂਸਰੇ ਨੂੰ ਨੁਕਸਾਨ ਪਹੁੰਚਾਉਣ ਪਹੁੰਚਾ ਸਕਦੇ ਹਨ। ਇਹਨਾਂ ਨੂੰ ਫਾਈਨ ਮੋਟਰ ਅਤੇ ਗਰੋਸ ਮੋਟਰ ਐਕਟੀਵਿਟੀ ਵਿੱਚ ਬਹੁਤ ਸਾਰੀਆਂ ਦਿੱਕਤਾਂ ਆਉਂਦੀਆਂ ਹਨ। ਸਾਡੀ ਅਗਲੀ disabilities ਹੈ ਮਲਟੀਪਲ ਸਕਲੈਰੋਸਿਸ। ਇਸ ਕੈਟਾਗਰੀ ਤੋਂ ਗ੍ਰਸਤ ਬੱਚਿਆਂ ਵਿੱਚ ਦਿਮਾਗ ਅਤੇ ਰੀੜ੍ਹ ਦੀ ਹੱਡੀ ਨਾਲ ਸੰਬੰਧਿਤ ਸਮੱਸਿਆਵਾਂ ਹੁੰਦੀਆਂ ਹਨ। ਬੱਚੇ ਦੀਆਂ ਇੰਦਰੀਆਂ ਸਹੀ ਤਰੀਕੇ ਨਾਲ ਕੰਮ ਨਹੀਂ ਕਰਦੀਆਂ। ਇਹਨਾਂ ਦੀਆਂ ਮਾਸਪੇਸ਼ੀਆਂ ਵਿੱਚ ਖੱਲੀਆਂ ਪੈਂਦੀਆਂ ਰਹਿੰਦੀਆਂ ਹਨ, ਹੱਥ ਹਿੱਲਦੇ ਰਹਿੰਦੇ ਹਨ। ਇਹਨਾਂ ਨੂੰ ਬੋਲਣ ਵਿੱਚ ਤਕਲੀਫ ਹੁੰਦੀ ਹੈ ਅਤੇ ਸਰੀਰ ਦਾ ਸਹੀ ਤਰੀਕੇ ਨਾਲ ਸੰਤੁਲਨ ਨਹੀਂ ਬਣ ਪਾਉਂਦਾ।
ਇਹਨਾਂ ਦੇ ਸਰੀਰ ਵਿੱਚ ਦਰਦ ਹੁੰਦਾ ਰਹਿੰਦਾ ਹੈ ਅਤੇ ਇਹਨਾਂ ਦਾ ਸਰੀਰ ਹਰ ਸਮੇਂ ਥੱਕਿਆ ਥੱਕਿਆ ਮਹਿਸੂਸ ਹੁੰਦਾ ਰਹਿੰਦਾ ਹੈ। ਇਸ ਤੋਂ ਅਗਲੀ disabilities ਹੈ ਮਸਕੂਲਰ ਡਿਸਟ੍ਰੋਫੀ। ਇਸ ਕੈਟਾਗਰੀ ਤੋਂ ਗ੍ਰਸਤ ਬੱਚਿਆਂ ਦੀਆਂ ਮਾਸਪੇਸ਼ੀਆਂ ਬਹੁਤ ਕਮਜ਼ੋਰ ਹੁੰਦੀਆਂ ਹਨ। ਇਹਨਾਂ ਦੀਆਂ ਮਾਸਪੇਸ਼ੀਆਂ ਆਮ ਤੌਰ 'ਤੇ ਸੁੰਗੜ ਜਾਂਦੀਆਂ ਹਨ। ਇਹਨਾਂ ਦੀ ਰੀੜ੍ਹ ਦੀ ਹੱਡੀ ਟੇਢੀ ਹੁੰਦੀ ਹੈ। ਬੱਚਾ ਪੈਰਾਂ ਦੀਆਂ ਅਗਲੀਆਂ ਉਂਗਲਾਂ 'ਤੇ ਚੱਲਦਾ ਹੈ। ਬੱਚੇ ਦੇ ਸਰੀਰ ਦਾ ਬੈਲੈਂਸ ਨਹੀਂ ਬਣ ਪਾਉਂਦਾ, ਜਿਸ ਕਾਰਨ ਬੱਚਾ ਵਾਰ-ਵਾਰ ਗਿਰਦਾ ਰਹਿੰਦਾ ਹੈ। ਇਸ ਤੋਂ ਅਗਲੀ ਕੈਟਾਗਰੀ ਹੈ ਪਾਰਕਿੰਸਨਸ ਡਿਸੀਜ਼। ਇਸ ਕੈਟਾਗਰੀ ਤੋਂ ਗ੍ਰਸਤ ਬੱਚੇ ਦੀਆਂ ਮਾਸਪੇਸ਼ੀਆਂ ਵਿੱਚ ਜਕੜਨ ਹੁੰਦੀ ਹੈ। ਬੱਚੇ ਨੂੰ ਖੜ੍ਹਨ, ਤੁਰਨ ਫਿਰਨ ਅਤੇ ਆਪਣੀਆਂ ਕਿਰਿਆਵਾਂ ਕਰਨ ਵਿੱਚ ਮੁਸ਼ਕਲ ਆਉਂਦੀ ਹੈ। ਬੱਚਾ ਪੂਰੇ ਤਰੀਕੇ ਨਾਲ ਆਪਣੀ ਨੀਂਦ ਨਹੀਂ ਲੈ ਪਾਉਂਦਾ। ਬੱਚੇ ਦੇ ਬਾਥਰੂਮ ਵਿੱਚ ਲੀਕੇਜ ਦੀ ਸਮੱਸਿਆ ਹੁੰਦੀ ਹੈ। ਇਹਦੇ ਜਬਾੜੇ ਵਿੱਚ ਜਕੜਨ ਆ ਜਾਂਦੀ ਹੈ, ਜਿਸ ਕਾਰਨ ਇਸ ਨੂੰ ਆਪਣਾ ਖਾਣਾ ਖਾਣ ਵਿੱਚ ਬਹੁਤ ਸਾਰੀਆਂ ਦਿੱਕਤਾਂ ਆਉਂਦੀਆਂ ਹਨ ਅਤੇ ਇਹਨਾਂ ਬੱਚਿਆਂ ਦੀ ਗਰਦਨ ਵਿੱਚ ਵੀ ਅਕੜਨ ਆ ਜਾਂਦੀ ਹੈ। ਇਸ ਤੋਂ ਬਾਅਦ ਆਉਂਦੀ ਹੈ sickle cell sickle cell anaemia. ਇਸ ਕੈਟਾਗਰੀ ਦੇ ਬੱਚਿਆਂ ਦੀ ਨਜ਼ਰ ਕਮਜ਼ੋਰ ਹੁੰਦੀ ਹੈ। ਉਹਨਾਂ ਦੇ ਉਂਗਲਾਂ ਦੇ ਪੋਟਿਆਂ ਵਿੱਚ ਸੋਜ ਆ ਜਾਂਦੀ ਹੈ। ਸਰੀਰ ਵਿੱਚ ਆਕਸੀਜਨ ਦੀ ਮਾਤਰਾ ਘੱਟ ਹੁੰਦੀ ਹੈ, ਜਿਸ ਕਾਰਨ ਸਰੀਰ ਹਮੇਸ਼ਾ ਥੱਕਿਆ ਥੱਕਿਆ ਮਹਿਸੂਸ ਕਰਦਾ ਹੈ। ਸਰੀਰ ਦੇ ਜੋੜਾਂ ਵਿੱਚ ਦਰਦ ਹੁੰਦਾ ਰਹਿੰਦਾ ਹੈ ਅਤੇ ਇਹਨਾਂ ਬੱਚਿਆਂ ਦੇ ਵਿੱਚ ਖੂਨ ਦੀ ਮਾਤਰਾ ਘੱਟ ਹੁੰਦੀ ਹੈ। ਇਸ ਤੋਂ ਅੱਗੇ ਆਉਂਦੀ ਹੈ ਸਪੀਚ ਇੰਪੇਅਰਡ। ਇਸ ਕੈਟਾਗਰੀ ਤੋਂ ਗ੍ਰਸਤ ਬੱਚਿਆਂ ਨੂੰ ਬੋਲਣ ਵਿੱਚ ਸਮੱਸਿਆਵਾਂ ਆਉਂਦੀਆਂ ਹਨ। ਇਹ ਗੱਲਾਂ ਕਰਦੇ ਆਮ ਤੌਰ 'ਤੇ ਹਕਲਾਉਂਦੇ ਹਨ। ਬੱਚਾ ਅਟਕ ਅਟਕ ਕੇ ਬੋਲਦਾ ਹੈ, ਜਿਵੇਂ ਕਿ ਸ਼ ਸ਼ ਸ਼ਾਬਾਸ਼। ਇਹਨਾਂ ਨੂੰ ਕੁਝ ਅੱਖਰਾਂ ਬੋਲਣ ਵਿੱਚ ਦਿੱਕਤ ਆਉਂਦੀ ਹੈ, ਜਿਵੇਂ ਕਿ ਪੱਪਾ, ਬੱਬਾ, ਰਾਰਾ, ਕੱਕਾ, ਨਾਣਾ ਆਦਿ। ਬੱਚਾ ਬੋਲਣ ਸਮੇਂ ਬਹੁਤ ਰੁਕ ਰੁਕ ਕੇ ਬੋਲਦਾ ਹੈ। ਕਈ ਵਾਰ ਇੱਕੋ ਸ਼ਬਦ ਨੂੰ ਵਾਰ-ਵਾਰ ਦੁਹਰਾਉਂਦਾ ਹੈ ਅਤੇ ਬੋਲਦੇ ਸਮੇਂ ਇਹ ਬੱਚੇ ਆਪਣੀਆਂ ਅੱਖਾਂ ਵਾਰ-ਵਾਰ ਝਪਕਦੇ ਰਹਿੰਦੇ ਹਨ। ਇਸ ਤੋਂ ਬਾਅਦ ਸਾਡੀ ਲਾਸਟ disabilities ਆਉਂਦੀ ਹੈ ਥੈਲੇਸੀਮੀਆ। ਥੈਲੇਸੀਮੀਆ ਵਿੱਚ ਬੱਚਿਆਂ ਵਿੱਚ ਖੂਨ ਦੀ ਕਮੀ ਹੋ ਜਾਂਦੀ ਹੈ। ਇਹਨਾਂ ਦੇ ਲਾਲ ਰੰਗ ਦੇ ਸੈੱਲ ਨਹੀਂ ਬਣਦੇ। ਸਰੀਰ ਅਤੇ ਅੱਖਾਂ ਵਿੱਚ ਪੀਲਾਪਨ ਰਹਿੰਦਾ ਹੈ। ਇਹਨਾਂ ਨੂੰ ਸਾਹ ਲੈਣ ਵਿੱਚ ਮੁਸ਼ਕਲ ਆਉਂਦੀ ਹੈ। ਇਹਨਾਂ ਦੇ ਪਿਸ਼ਾਬ ਦਾ ਰੰਗ ਗੂੜ੍ਹਾ ਪੀਲਾ ਹੁੰਦਾ ਹੈ। ਇਹਨਾਂ ਨੂੰ ਆਮ ਤੌਰ 'ਤੇ ਭੁੱਖ ਘੱਟ ਲੱਗਦੀ ਹੈ ਅਤੇ ਇਹਨਾਂ ਦਾ ਸਰੀਰ ਖੂਨ ਦੀ ਕਮੀ ਕਾਰਨ ਹਮੇਸ਼ਾ ਥੱਕਿਆ ਥੱਕਿਆ ਰਹਿੰਦਾ ਹੈ। ਉਮੀਦ ਹੈ ਇੱਕੀ disabilities ਦੀ ਜਾਣਕਾਰੀ ਦੇਣ ਲਈ ਜੋ ਇਹ ਉਪਰਾਲਾ ਕੀਤਾ ਗਿਆ ਹੈ, ਤੁਹਾਨੂੰ ਪਸੰਦ ਆਵੇਗਾ। ਧੰਨਵਾਦ।